ਸੇਵਕ ਕੈ ਭਰਪੂਰ
Baba ji, who demolished that Bunga? I mean, ਉਹ ਬੁੰਗਾ ਕਿਸਨੇ ਢਾਇਆ? How do we know it was there?
ਸਭ ਸਦਕਾ ਵਾਹਿਗੁਰੂ ਤੇਰਾ ਸਭ
Baba ji, Darbar Sahib ji ਦਾ ਮੇਨ ਐਂਟਰੈਂਸ ਤਾਂ ਜਿੱਥੋਂ ਗੁਰੂ ਸਾਹਿਬ ਜੀ ਆਉਂਦੇ ਸੀ, ਉੱਥੇ ਹੋਣਾ ਚਾਹੀਦਾ ਹੈ। ਪਰ ਹੁਣ ਇਹ ਐਂਟਰੈਂਸ ਮੇਨ ਕਿਉਂ ਹੈ?
ਪੁੱਤ ਜੋਤ ਸਿੰਘ, ਤੁਸੀਂ ਸਹੀ ਆਖਿਆ। ਗੁਰੂ ਸਾਹਿਬ ਜੀ ਵੇਲੇ ਸੰਗਤਾਂ ਅਕਾਲ ਤਖਤ ਸਾਹਿਬ ਦੇ ਦੋਵੇਂ ਪਾਸੇ ਜੋ ਦਰਸ਼ਨੀ ਡਿਉਢੀਆਂ ਹਨ, ਉਧਰੋਂ ਦਰਬਾਰ ਸਾਹਿਬ ਆਉਂਦੀਆਂ ਸਨ, ਕਿਉਂਕਿ ਸਭ ਤੋਂ ਪਹਿਲਾਂ ਸ਼ਹਿਰ ਵੀ ਦਰਬਾਰ ਸਾਹਿਬ ਦੇ ਉਸ ਪਾਸੇ ਵਸਿਆ ਸੀ।
Because Guru Sahib Ji's residence, Guru Ke Mahal, was constructed that side, and the city started coming up around there.
ਬਿਲਕੁਲ ਸਹੀ।
Then why was this side made the main entrance? I mean, Darbar Sahib ਲਈ ਇਹ ਮੇਨ ਐਂਟਰੈਂਸ ਕਿਉਂ ਬਣਾਇਆ ਗਿਆ?
ਪੁੱਤ, ਇੱਕ ਸਮਾਂ ਐਸਾ ਆਇਆ ਜਦ ਮੁਗਲਾਂ ਨੇ ਸਿੱਖਾਂ ਤੇ ਜ਼ੁਲਮ ਬਹੁਤ ਵਧਾ ਦਿੱਤੇ ਸੀ। ਸਿੱਖਾਂ ਨਾਲ ਵੈਰ ਕਰਕੇ ਮੁਗਲਾਂ ਨੇ ਦਰਬਾਰ ਸਾਹਿਬ ਦੀ ਕਈ ਵਾਰ ਬੇਅਦਬੀ ਕੀਤੀ ਅਤੇ ਢਾਹਿਆ ਵੀ।
ਬਾਬਾ ਜੀ, ਮੁਗਲਾਂ ਨੇ ਦਰਬਾਰ ਸਾਹਿਬ ਨੂੰ ਕਿਉਂ ਢਾਇਆ? Darbar Sahib is a place of worship only.
Jot Singh, ਮੁਗਲਾਂ ਨੇ ਸਿੱਖਾਂ ਨੂੰ ਖਤਮ ਕਰ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਰ ਨਾ ਸਕੇ। ਮੁਗਲਾਂ ਨੂੰ ਲੱਗਿਆ ਸਿੱਖਾਂ ਨੂੰ ਦਰਬਾਰ ਸਾਹਿਬ ਵਿੱਚੋਂ ਤਾਕਤ ਮਿਲਦੀ ਹੈ, ਜੋ ਸੱਚ ਵੀ ਹੈ। ਇਸ ਕਰਕੇ ਉਹ ਦਰਬਾਰ ਸਾਹਿਬ ਨੂੰ ਢਾਹ ਦਿੰਦੇ ਸੀ ਅਤੇ ਸਰੋਵਰ ਨੂੰ ਪੂਰ ਦਿੰਦੇ ਸੀ।
ਪੂਰ ਦਿੰਦੇ ਸੀ?
ਸਰੋਵਰ ਨੂੰ ਮਿੱਟੀ ਨਾਲ ਭਰ ਦਿੰਦੇ ਸੀ, ਕਈ ਵਾਰ ਗੰਦਗੀ ਨਾਲ ਵੀ, ਤਾਂ ਕਿ ਸਿੱਖ ਇਸ਼ਨਾਨ ਨਾ ਕਰ ਸਕਣ।
That is too bad. How can someone be so cruel and disrespectful? Baba ji, Mughal ਇੰਜ ਕਿਉਂ ਕਰਦੇ ਸੀ?
ਪੁੱਤ, ਜਿਹੜੇ ਲੋਕ ਧਰਮ ਤੋਂ ਕੋਰੇ ਹੁੰਦੇ ਹਨ, ਜ਼ੁਲਮੀ ਹੁੰਦੇ ਹਨ, ਉਹ ਐਵੇਂ ਹੀ ਦੂਜੇ ਧਰਮਾਂ ਨਾਲ ਨਫ਼ਰਤ ਕਰਦੇ ਨੇ। ਮੁਗਲਾਂ ਨੇ ਸਿੱਖਾਂ ਅਤੇ ਦਰਬਾਰ ਸਾਹਿਬ ਨਾਲ ਵੈਰ ਕੀਤਾ ਅਤੇ ਦਰਬਾਰ ਸਾਹਿਬ ਨੂੰ ਢਾਹਿਆ।
ਫੇਰ ਕੀ ਹੋਇਆ ਬਾਬਾ ਜੀ?
ਫਿਰ ਸਮਾਂ ਆਇਆ ਜਦ ਸਿੱਖਾਂ ਨੇ ਪੰਜਾਬ ਵਿੱਚ ਮੁਗਲਾਂ ਦੀ ਤਾਕਤ ਬਿਲਕੁਲ ਖਤਮ ਕਰ ਦਿੱਤੀ। ਸਾਰੇ ਪੰਜਾਬ ਵਿੱਚ ਸਿੱਖ ਮਿਸਲਾਂ ਦਾ ਰਾਜ ਸੀ, ਉਹਨਾਂ ਦਾ ਹੀ ਹੁਕਮ ਚੱਲਦਾ ਸੀ। ਮੁਗਲ ਰਾਜ ਦਾ ਪੰਜਾਬ ਵਿੱਚ ਕੋਈ ਜ਼ੋਰ ਨਹੀਂ ਸੀ।
ਸਿੱਖ ਮਿਸਲਾਂ? ਬਾਬਾ ਜੀ, ਮਿਸਲਾਂ ਕੀ ਹੁੰਦਾ ਹੈ?
ਪੁੱਤ, ਖਾਲਸੇ ਨੇ ਆਪਣੇ ਆਪ ਨੂੰ ਬਾਰਾਂ ਜਥੇਬੰਦੀਆਂ ਵਿੱਚ ਵੰਡਿਆ ਸੀ, ਜਿਨ੍ਹਾਂ ਨੂੰ ਮਿਸਲ ਆਖਦੇ ਸਨ। ਹਰੇਕ ਮਿਸਲ ਦਾ ਇੱਕ ਇਲਾਕਾ ਹੁੰਦਾ ਸੀ ਜਿੱਥੇ ਉਹ ਜ਼ੁਲਮੀ ਰਾਜ ਨਾਲ ਲੜਦੇ ਸੀ ਅਤੇ ਆਮ ਲੋਕਾਂ ਨੂੰ ਮੁਗਲਾਂ ਦੇ ਜ਼ੁਲਮਾਂ ਤੋਂ ਬਚਾਉਂਦੇ ਸੀ।
ਫੇਰ ਕੀ ਹੋਇਆ ਬਾਬਾ ਜੀ?
ਹੁਣ ਆਪਾਂ ਜਿੱਥੇ ਖੜ੍ਹੇ ਹਾਂ ਨਾ, ਇਹ ਹੈ ਘੰਟਾ ਘਰ ਦਰਸ਼ਨੀ ਡਿਉਢੀ।
ਬਾਬਾ ਜੀ, ਇਸ ਨੂੰ ਘੰਟਾ ਘਰ ਕਿਉਂ ਕਹਿੰਦੇ ਹਨ?
ਘੰਟਾ ਘਰ ਹੁੰਦਾ ਹੈ ਜਿੱਥੇ ਵੱਡੀ ਘੜੀ ਲੱਗੀ ਹੁੰਦੀ ਹੈ।
Oh, I see. There is a big clock on top of this Darshani Deori. So that is the reason it's called Ghanta Ghar?
ਨਹੀਂ ਪੁੱਤ, ਇਸ ਦਾ
But Baba ji, Darshani Deori on the other side over there, ਉੱਥੇ ਵੀ ਤਾਂ ਘੜੀ ਲੱਗੀ ਹੈ। ਫਿਰ ਇਸ ਨੂੰ ਘੰਟਾ ਘਰ ਕਿਉਂ ਕਹਿੰਦੇ ਹਨ? ਉਸ ਨੂੰ ਘੰਟਾ ਘਰ ਕਿਉਂ ਨਹੀਂ ਕਹਿੰਦੇ?
ਪੁੱਤ, ਤੁਹਾਡੇ ਸਵਾਲ ਬਹੁਤ ਵਧੀਆ ਹੁੰਦੇ ਨੇ। ਇਹ ਸਵਾਲ ਦਾ ਜਵਾਬ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਹੈ? Hmm, okay Baba ji.
Punjab ਵਿੱਚ ਜਦ ਮਿਸਲਾਂ ਦਾ ਬੋਲਬਾਲਾ ਹੋ ਗਿਆ ਤਾਂ ਉਹਨਾਂ ਨੇ ਦਰਬਾਰ ਸਾਹਿਬ ਦੀ ਰੱਖਿਆ ਵਾਸਤੇ ਇਹਦੇ ਆਸ-ਪਾਸ ਆਪਣੇ ਟਿਕਾਣੇ ਬਣਾਏ, ਜਿਨ੍ਹਾਂ ਨੂੰ ਬੁੰਗਾ ਕਹਿੰਦੇ ਸਨ।
Bunga? Like Ramgarhia Bunga? The two tall towers we see in the Parkarma?
ਹਾਂਜੀ ਪੁੱਤ, ਹਰ ਮਿਸਲ ਦਾ ਇੱਕ ਆਪਣਾ ਬੁੰਗਾ ਹੁੰਦਾ ਸੀ ਅਤੇ ਮਿਸਲ ਦੇ ਕੁਝ ਸਿੰਘ ਉੱਥੇ ਹਰ ਵੇਲੇ ਰਹਿੰਦੇ ਸੀ। ਇਹ ਸਭ ਦਰਬਾਰ ਸਾਹਿਬ ਦੀ ਰੱਖਿਆ ਵਾਸਤੇ ਸੀ।
Yes, like Guru Sahib Ji, every Sikh had great respect for Darbar Sahib.
ਜਿੱਥੇ ਆਪਾਂ ਖੜ੍ਹੇ ਹਾਂ ਨਾ, ਇਸ ਦੇ ਸੱਜੇ ਪਾਸੇ ਸਰਦਾਰ ਮਹਾ ਸਿੰਘ ਨੇ ਸ਼ੁਕਰਚੱਕੀਆ ਮਿਸਲ ਦਾ ਬੁੰਗਾ ਬਣਾਇਆ ਸੀ। ਇਸ ਤਰ੍ਹਾਂ ਦਰਬਾਰ ਸਾਹਿਬ ਪਰਕਰਮਾ ਦੇ ਨਾਲ-ਨਾਲ ਸਾਰੇ ਪਾਸੇ ਕਈ ਬੁੰਗੇ ਸੀ।
Wow! That was such a bold way to save Darbar Sahib from the Mughals. ਕਿੰਨੇ ਬੁੰਗੇ ਸਨ ਬਾਬਾ ਜੀ?
ਬਾਰਾਂ ਬੁੰਗੇ ਤਾਂ ਬਾਰਾਂ ਮਿਸਲਾਂ ਦੇ ਹੋ ਗਏ, ਪਰ ਸਮੇਂ ਦੇ ਨਾਲ-ਨਾਲ ਕਈ ਹੋਰ ਬੁੰਗੇ ਵੀ ਬਣ ਗਏ, ਜਿਵੇਂ ਦਰਬਾਰ ਸਾਹਿਬ ਦੇ ਰਾਗੀਆਂ ਅਤੇ ਗ੍ਰੰਥੀ ਸਿੰਘਾਂ ਦੇ ਬੁੰਗੇ, ਸਿੱਖ ਸਰਦਾਰਾਂ ਦੇ ਅਤੇ ਹੋਰ ਵੀ ਕਈ। ਪਰ ਆਪਾਂ ਗੱਲ ਕਰਾਂਗੇ ਸ਼ੁਕਰਚੱਕੀਆ ਮਿਸਲ ਦਾ ਬੁੰਗਾ, ਜੋ ਇੱਥੇ ਹੁੰਦਾ ਸੀ।
Now I understand. Because so many bunga and residences were located on here, so this side became kind of new main entrance to Darbar Sahib.
ਬਿਲਕੁਲ।
ਹੁਣ ਉਹ ਬੁੰਗਾ ਕਿਉਂ ਨਹੀਂ ਹੈ? Was that too destroyed by the Mughals?
ਨਹੀਂ ਜੋਤ ਸਿੰਘ, ਮੁਗਲ ਤਾਂ ਤੁਹਾਨੂੰ ਦੱਸਿਆ ਨਾ ਸਿੰਘਾਂ ਨੇ ਪੰਜਾਬ ਵਿੱਚੋਂ ਮਾਰ ਭਜਾਏ ਸੀ। ਇਹ ਮਾੜਾ ਕੰਮ ਤਾਂ ਕਿਸੇ ਹੋਰ ਨੇ ਕੀਤਾ।
Hmm, who was this? Baba ji, ਮੈਨੂੰ ਜਲਦੀ ਦੱਸੋ।
ਸੁਣੋ, ਇੱਥੇ ਜਿਹੜਾ ਬੁੰਗਾ ਸੀ ਉਹ ਸ਼ੁਕਰਚੱਕੀਆਂ ਮਿਸਲ ਦੇ ਸਰਦਾਰ ਮਹਾ ਸਿੰਘ ਨੇ ਬਣਵਾਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਸਰਦਾਰ ਮਹਾ ਸਿੰਘ ਦੇ ਸਪੁੱਤਰ ਸਨ।
And Maharaja Ranjit Singh was the first king of the Sikh Empire. He was a great king, admired by all. Maharaja Ranjit Singh decorated the Darbar Sahib with gold.
ਬਿਲਕੁਲ ਸਹੀ। ਉਹਨਾਂ ਨੇ ਸ਼ੁਕਰਚੱਕੀਆ ਬੁੰਗਾ ਨੂੰ ਹੋਰ ਵੀ ਸੋਹਣਾ ਬਣਾਇਆ, ਬਹੁਤ ਵੱਡਾ, ਮਹਿਲ ਵਰਗਾ, ਜਿਸ ਦੀਆਂ ਤਿੰਨ ਮੰਜ਼ਲਾਂ ਸਨ।
Baba ji, who demolished that bunga? I mean, ਉਹ ਬੁੰਗਾ ਕਿਸਨੇ ਢਾਇਆ? How do we know it was there?
Jot Singh, ਫਿਰ ਇੱਕ ਸਮਾਂ ਆਇਆ ਜਦੋਂ ਪੰਜਾਬ ਵਿੱਚ ਅੰਗਰੇਜ਼ਾਂ ਦਾ ਰਾਜ ਹੋ ਗਿਆ। ਅੰਗਰੇਜ਼ਾਂ ਦੇ ਰਾਜ ਵੇਲੇ ਦੀਆਂ ਕਈ ਪੇਂਟਿੰਗਾਂ ਵਿੱਚ ਸ਼ੁਕਰਚੱਕੀਆ ਬੁੰਗਾ ਦਿਖਦਾ ਹੈ।
Hmm. Does that mean the British rulers demolished that magnificent building?
ਬਿਲਕੁਲ ਸਹੀ ਪੁੱਤ, ਅੰਗਰੇਜ਼ਾਂ ਨੇ ਹੀ ਬੁੰਗੇ ਢਾਹੇ ਸਨ।
Baba ji, I wonder how could the British defeat Maharaja Ranjit Singh Ji and rule over Punjab when Sikhs were so powerful? Sikhs had defeated the mighty Mughals.
ਆਹ ਬੱਲਿਆ, ਇਹ ਬਹੁਤ ਲੰਮਾ ਅਤੇ ਦੁਖਦਾਈ ਇਤਿਹਾਸ ਹੈ। ਤੁਸੀਂ ਆਪਣੇ ਦਾਦਾ ਜੀ ਅਤੇ ਦਾਦੀ ਜੀ ਨੂੰ ਆਖਿਓ, ਤੁਹਾਨੂੰ ਪੜ੍ਹ ਕੇ ਸੁਣਾਉਣਗੇ। ਮੈਂ ਉਹਨਾਂ ਨੂੰ ਢਾਡੀ ਸੋਹਣ ਸਿੰਘ ਸੀਤਲ ਜੀ ਦੀਆਂ ਦੋ ਕਿਤਾਬਾਂ ਦੇਵਾਂਗਾ, ਸਿੱਖ ਰਾਜ ਕਿਵੇਂ ਬਣਿਆ ਅਤੇ ਸਿੱਖ ਰਾਜ ਕਿਵੇਂ ਗਿਆ।
Thank you, Baba ji. Please tell me more about the Bunga.
ਪੁੱਤ, ਅੰਗਰੇਜ਼ਾਂ ਨੂੰ ਪੰਜਾਬ ਉੱਪਰ ਰਾਜ ਕਰਨ ਲਈ ਡੇਢ ਸੌ ਸਾਲ ਲੱਗ ਗਏ, ਜਦ ਕਿ ਉਹਨਾਂ ਨੇ ਸਾਰੇ ਭਾਰਤ ਨੂੰ ਬਹੁਤ ਪਹਿਲਾਂ ਹੀ ਗੁਲਾਮ ਕਰ ਲਿਆ ਸੀ। ਅੰਗਰੇਜ਼ ਆਪਣੀ ਜਿੱਤ ਦਾ ਪੰਜਾਬ ਵਾਸੀਆਂ, ਖਾਸ ਕਰਕੇ ਸਿੱਖਾਂ ਦੇ ਉੱਪਰ ਕੋਈ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਵੀ ਪਤਾ ਸੀ ਸਿੱਖਾਂ ਲਈ ਦਰਬਾਰ ਸਾਹਿਬ ਦਾ ਬਹੁਤ ਸਤਿਕਾਰ ਹੈ।
ਇਸ ਲਈ ਉਹਨਾਂ ਨੇ ਬੁੰਗੇ ਢਾਹ ਦਿੱਤੇ।
ਹਾਂਜੀ, ਬੁੰਗੇ ਢਾਹ ਕੇ ਇੱਥੇ ਇੱਕ ਕਲੌਕ ਟਾਵਰ ਬਣਾਇਆ। ਉਹ ਕਲੌਕ ਟਾਵਰ ਉਹਨਾਂ ਨੇ ਦਰਬਾਰ ਸਾਹਿਬ ਤੋਂ ਬਹੁਤ ਉੱਚਾ ਤੇ ਉੱਚੀ ਥਾਂ ਤੇ ਬਣਾਇਆ।
Very evil. By building a tall clock tower, they wanted to show their supremacy.
ਹਾਂਜੀ ਪੁੱਤ, ਇੱਥੇ ਕਲੌਕ ਟਾਵਰ ਦੇ ਆਸ-ਪਾਸ ਬਹੁਤ ਖੁੱਲ੍ਹੀ ਥਾਂ ਵੀ ਛੱਡ ਦਿੱਤੀ, ਜਿੱਥੇ ਲੋਕ ਘੁੰਮਣ ਆਉਂਦੇ ਸਨ ਅਤੇ ਖਾਣ ਪੀਣ ਜਾਂ ਹੋਰ ਸਮਾਨ ਦੀਆਂ ਦੁਕਾਨਾਂ ਲੱਗਦੀਆਂ ਸਨ। ਇਸ ਕਰਕੇ ਇਹ ਜਗ੍ਹਾ ਘੰਟਾ ਘਰ ਬਾਜ਼ਾਰ ਬਣ ਗਈ। ਹੋਰ ਤਾਂ ਹੋਰ, ਦੱਸਦੇ ਨੇ ਇਸ ਥਾਂ ਤੇ ਜਿੱਥੋਂ ਦਰਬਾਰ ਸਾਹਿਬ ਜੀ ਦੇ ਖੁੱਲ੍ਹੇ ਦਰਸ਼ਨ ਹੁੰਦੇ ਹਨ, ਕੁਸ਼ਤੀਆਂ ਦੇ ਅਖਾੜੇ ਵੀ ਲੱਗਦੇ ਸੀ।
ਕੁਸ਼ਤੀਆਂ ਦੇ ਅਖਾੜੇ? ਇਹ ਕੀ ਹੁੰਦਾ ਹੈ ਬਾਬਾ ਜੀ?
ਕੁਸ਼ਤੀਆਂ ਹੁੰਦੀਆਂ ਨੇ ਰੈਸਲਿੰਗ। ਅਖਾੜੇ ਜਿੱਥੇ ਰੈਸਲਿੰਗ ਦੇ ਮੁਕਾਬਲੇ ਹੁੰਦੇ ਹਨ।
Hmm. So this was their evil design to diminish the respect for Darbar Sahib.
ਹਾਂਜੀ ਪੁੱਤ, ਜਿਵੇਂ ਹੁਣ ਇਹ ਬਹੁਤ ਵੱਡਾ ਪਲਾਜ਼ਾ ਬਣਿਆ ਹੈ ਨਾ, ਸਿੱਖ ਸੰਗਤਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਇੱਥੇ ਬੜੇ ਸਤਿਕਾਰ ਨਾਲ ਚੱਲਣਾ ਚਾਹੀਦਾ ਹੈ। ਇਹ ਕੋਈ ਸੈਰ ਸਪਾਟੇ ਵਾਲੀ ਜਗ੍ਹਾ ਨਹੀਂ ਹੈ।
So true. Everyone should move with great respect while in vicinity of Darbar Sahib. This is no park or place of amusement. Baba ji, ਉਹ ਕਲੌਕ ਟਾਵਰ ਹੁਣ ਕਿਉਂ ਨਹੀਂ ਹੈ?
ਪੁੱਤ, ਸਿੱਖਾਂ ਨੇ ਜਦੋਂ ਕਲੌਕ ਟਾਵਰ ਬਣਿਆ ਤਾਂ ਇਸ ਦਾ ਬਹੁਤ ਭਾਰੀ ਵਿਰੋਧ ਕੀਤਾ, ਪਰ ਉਹਨਾਂ ਕੋਲ ਤਾਕਤ ਨਹੀਂ ਸੀ। ਜਦੋਂ ਸਿੱਖਾਂ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਈ, ਬਹੁਤ ਸਿੰਘ ਵੀ ਸ਼ਹੀਦ ਹੋਏ। ਦਰਬਾਰ ਸਾਹਿਬ ਦਾ ਪ੍ਰਬੰਧ ਵੀ ਪੰਥ ਨੇ ਮਹੰਤਾਂ ਕੋਲੋਂ ਲੈ ਲਿਆ। ਉੱਨੀ ਸੌ ਪੰਤਾਲੀ ਵਿੱਚ ਦਰਬਾਰ ਸਾਹਿਬ ਦੀ ਪਰਕਰਮਾ ਵੱਡੀ ਕਰਨ ਲਈ ਉਹ ਕਲੌਕ ਟਾਵਰ ਢਾਹ ਦਿੱਤਾ ਅਤੇ ਇਹ ਦਰਸ਼ਨੀ ਡਿਉਢੀ ਬਣਾਈ ਗਈ।
ਉਸ ਕਲੌਕ ਟਾਵਰ ਕਰਕੇ ਇਸ ਜਗ੍ਹਾ ਨੂੰ ਅੱਜ ਵੀ ਘੰਟਾ ਘਰ ਕਿਹਾ ਜਾਂਦਾ ਹੈ।
ਬਿਲਕੁਲ ਸਹੀ ਕਿਹਾ ਪੁੱਤ। ਆਓ ਆਪਾਂ ਹੁਣ ਅੰਦਰ ਚਲੀਏ।
Baba ji, the Bungas also teach us to respect Darbar Sahib because the Singhs built them to protect Darbar Sahib from tyrant rulers. I mean, ਬੁੰਗੇ ਵੀ ਸਾਨੂੰ ਦਰਬਾਰ ਸਾਹਿਬ ਜੀ ਦਾ ਸਤਿਕਾਰ ਕਰਨਾ ਸਿਖਾਉਂਦੇ ਹਨ।
ਬਿਲਕੁਲ ਸਹੀ ਕਿਹਾ ਪੁੱਤ। ਜਿਵੇਂ ਗੁਰੂ ਸਾਹਿਬ ਕਰਦੇ ਸਨ, ਸਿੰਘ ਵੀ ਦਰਬਾਰ ਸਾਹਿਬ ਜੀ ਦਾ ਉਵੇਂ ਹੀ ਸਤਿਕਾਰ ਕਰਦੇ ਸਨ ਤੇ ਕਰਦੇ ਹਨ।
ਜਿਵੇਂ ਦਰਬਾਰ ਸਾਹਿਬ ਜੀ ਦੀ ਰੱਖਿਆ ਲਈ ਬੁੰਗੇ ਉਹਨਾਂ ਦੇ ਸਤਿਕਾਰ ਦੀ ਨਿਸ਼ਾਨੀ ਹਨ, ਉਵੇਂ ਹੀ ਪਰਕਰਮਾ ਵਿੱਚ ਕਈ ਹੋਰ ਸਥਾਨ ਹਨ ਜੋ ਐਸੇ ਗੁਰਸਿੱਖਾਂ ਦੀ ਯਾਦ ਕਰਾਉਂਦੇ ਨੇ ਜੋ ਆਪਣੀਆਂ ਜਾਨਾਂ ਵਾਰ ਗਏ।
ਜੁਗ ਵਾਹਿਗੁਰੂ ਤੇਰਾ ਸਭ
I know. Baba Deep Singh Ji was a great Shaheed. ਉਹਨਾਂ ਦਾ ਗੁਰਦੁਆਰਾ ਉਹ ਸਾਹਮਣੇ ਹੈ, the other side of the Sarovar.
Waheguru ਤੇਰਾ ਸਭ ਸਦਕਾ,
ਸ਼ਾਬਾਸ਼, ਹੋਰ ਵੀ ਸਥਾਨ ਹਨ, ਆਓ ਮੇਰੇ ਨਾਲ।
ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ, ਤੇਰਾ ਸਭ ਸਦਕਾ, ਤੇਰਾ ਸਭ ਸਦਕਾ।
ਥੱਲੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰੋ। ਓ ਯਾ, SikhVille channel ਨੂੰ ਸਬਸਕ੍ਰਾਈਬ ਵੀ ਕਰੋ।